ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ।
ਐ ਤੁਰਿਆ।
ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਨਗ ਦਿਖਾਵਾਂਗੇ। ਪਹਿਲੇ ਨੰਬਰ ਤੇ ਪਲੂਣ ਝੋਟੀ ਤਾਜੀ ਸੂਈ ਵੀ ਨਾੜੂਆ ਨਾਲ, ਪਿੱਛੇ ਕੱਟੀ। ਦੂਜੇ ਨੰਬਰ ਤੇ HF ਚ ਬੈੜ ਸੂਣ ਵਾਲੀ ਤੇ ਤੀਜੇ ਨੰਬਰ ਤੇ ਜਰਸੀ ਦੇ ਵਿੱਚ ਹਲਕਾ ਬਣ ਕ੍ਰਾਸ। ਤਿੰਨ ਨਗ, ਰੇਟ ਬਿਲਕੁਲ ਵਾਜਬ ਹੋਣਗੇ, ਵੀਡੀਓ ਦੇ ਵਿੱਚ ਹੋਣਗੇ। ਆਓ ਕਰੀਏ ਵੀਡੀਓ ਦੀ ਸਟਾਰਟਿੰਗ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਲਵਪ੍ਰੀਤ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਬੱਧਨੀ ਖੁਰਦ।
ਹਾਂਜੀ, ਬੱਧਨੀ ਖੁਰਦ।
ਮੋਬਾਈਲ ਨੰਬਰ ਆਪਣਾ?
6284422395।
62834 22395।
22395।
ਵਪਾਰ ਦਾ ਕੰਮ ਆਪਣਾ?
ਹਾਂਜੀ ਵੀਰੇ।
ਠੀਕ ਹੈ, ਤੇ ਰੇਟ ਫਿਰ ਮੰਨ ਕੇ ਚਲੋ ਨਾਰਮਲੀ ਲਿਆਉਂਦੇ ਆਪਾਂ, ਜਿਹੜਾ ਆਮ ਹਰ ਇੱਕ ਬੰਦੇ ਦੇ ਸੂਟ ਆਉਣ ਵਾਲਾ।
ਨਾਰਮਲ ਵੀਰੇ। ਹਾਂ ਬਸ।
ਪਹਿਲਾ ਨੰਬਰ ਜਿਹੜੀ ਪਲੂਣ ਝੋਟੀ ਤਾਜੀ ਸੂਈ ਦੇਖੀ ਇਹਨੇ, ਕਹਿਵਾ ਦੇਣਾ ਸੂਈ ਨੂੰ?
ਇਹ ਵੀਰੇ ਕੱਲ ਦੁਪਹਿਰੇ ਸੂਈ ਆ।
ਠੀਕ ਹੈ, ਲਿਆਂਦੀ ਵੀ ਆਪਣੀ?
ਹਾਂ, ਲਿਆਂਦੀ ਆ ਵੀਰੇ, ਅੱਜ ਆਪਾਂ ਅੱਜ ਹੀ ਲੈ ਕੇ ਆਏ ਆ। ਤੇ ਦੋ ਦੰਦਾਂ ਨੂੰ।
ਠੀਕ ਹੈ। ਠੀਕ ਹੈ।
ਹਾਂਜੀ।
ਜੇਰ ਧਾਰ ਧੂਰ ਸਭ ਕੁਛ?
ਜੇ ਧਾਰ ਧੂਰ ਦੇ ਓਕੇ ਆ, ਸੀਲ ਸਾਊ ਪੂਰੀ ਆ, ਪੋਲ ਤਾਂ ਭੋਰਾ ਵੀ ਨਹੀਂ ਕਰਦੀ ਜੀ।
ਠੀਕ ਹੈ। ਮਗਰ ਕੱਟੀ ਹੈ ਹਨਾ?
ਮਗਰ ਕੱਟੀ ਆ ਵੀਰੇ।
ਕੋਈ ਭਾਰ ਪੂਰ ਵਾਲੀ ਸ਼ਿਕਾਇਤ ਨਹੀਂ?
ਨਾ ਵੀਰੇ, ਗਰੰਟੀ ਆਪਣੀ ਹੋਈ ਫੁੱਲ ਆ।
ਅੰਦਾਜ਼ਾ ਸਟਾਰਟਿੰਗ ਬੋਲੇ ਦੀ ਕਿੰਨੀ ਕੁ ਹੈ ਜੀ?
ਅੰਦਾਜ਼ਾ ਉਹਨੇ 7-8 ਕਿਲੋ ਹੈਗਾ।
6 ਕਿਲੋ ਦੇ ਲਗਭਗ ਹੈਗਾ ਮੰਨ ਲਾ।
6 ਤੋਂ ਬਾਹਰ ਆ।
3 ਕਿਲੋ ਟਾਈਮ ਦਾ ਸਟਾਰਟਿੰਗ ਕਰਦੀ ਪਈ ਆ।
ਕਰਦੀ ਆ।
ਤੇ ਬਾਕੀ ਥਣਾਂ ਦੀ ਗੱਲ ਕਰੀਏ, ਥਣ ਤੁਹਾਨੂੰ ਬਹੁਤ ਚੰਗਾ ਹਨਾ?
ਹਾਂਜੀ।
ਤੇ ਬੱਚਾ ਲਵਾ ਕੇ ਧਾਰਾ ਧੂਰਾ ਮਰਾ ਲੈਂਦੀ ਆ ਤੇ ਧਾਰਾ ਹੀ ਮਾਰ ਪੈ ਲੈਂਦੀ ਆ।
ਹਾਂਜੀ ਹਾਂਜੀ। ਘਰ।
ਸੋ ਵੀਰੋ, ਬੱਚਾ ਚਾਹੁੰਦਾ ਦੇਖ ਸਕਦੇ ਹੋ, ਵਧੀਆ ਬੱਚਾ ਚੜਦੀ ਪਈ ਆ, ਪਿੱਛੇ ਹੈਗੀ ਕੱਟੀ। ਧਾਰਾਂ ਆਪੇ ਜੇ ਮਾਰ ਕੇ ਦਿਖਾਉਂਦੇ ਆ। ਪਲੂਣ ਕੱਟੀ ਆ, ਬਹੁਤ ਵੀ ਡਰ ਜਾਂਦੇ ਆ, ਪਲੂਣ ਐਂ ਕਰ ਦੂ, ਉਹ ਕਰ ਦੂ। ਧਾਰਾਂ ਮਾਰ ਕੇ ਦਿਖਾਉਂਦੇ ਆ ਪਲੂਣ ਦੇ। ਮਾਰੀ ਵੀਰੇ ਧਾਰਾਂ ਇਹਦੀਆਂ, ਬੱਚਾ ਬੰਨ ਲਾ ਚਾਹੇ।
ਬਾਪੂ ਆਈ ਨਹੀਂ ਪਤਾ।
ਸੋ ਦੇਖੋ, ਚੋਣ ਦੇਖੋ ਝੋਟੀ ਦੇ, ਕਿਆ ਬਾਤਾਂ। ਹਾਲੇ ਜਿਉਂ ਜਿਉਂ ਚਵਾਈਆਂ ਹੋਣੀਆਂ, ਹਾਲੇ ਤਾਂ ਮੰਨ ਕੇ ਚੱਲੋ ਵੀ 70 ਤੋਂ 75% ਚੋਣ ਆ ਇਹਦਾ। ਤੇ ਮਹੀਨੇ ਦੇ ਆਪਾਂ ਨੂੰ ਪਤਾ ਵੀ ਪਲੂਣ ਝੋਟੀ ਦੁੱਧ ਤੇ ਆਉਂਦੀ ਆ। ਸੋ ਧਾਰਾਂ ਦੇ ਇੱਕ ਨੰਬਰ ਆ ਤੇ ਬਾਕੀ ਮੇਨ ਗੱਲ ਥਣਾਂ ਦੇ ਵਿੱਚ ਫੁੱਟ ਫੁੱਟ ਦੀ ਵਿੱਥੀ ਪਈ ਆ ਇਹਦੇ, ਪੂਰੇ ਸਾਫ ਸੁਥਰੇ ਲੇਵੇ ਦੀ।
ਹਾਂਜੀ।
ਤੇ ਅੰਦਾਜ਼ਾ ਇਹ ਦੁੱਧ ਕਿੰਨੇ ਕੁ ਚੱਲਣ ਵਾਲੇ ਵੀਰੇ ਇਹ?
ਅੰਦਾਜ਼ਾ ਵੀਰੇ ਨਾ ਆਪਾਂ ਕਹਿਣ ਨੂੰ ਜਿੰਨਾ ਮਰਜ਼ੀ ਕਹੀਏ, ਠੀਕ ਆ, ਯਾਨੀ 10 ਕਿਲੋ ਨਾਰਮਲ ਪਾ ਦੂ।
9 ਕਿਲੋ ਵਾਲੀ ਹੈਗੀ ਆ।
ਹਾਂ ਯਾਰ, 9 ਦਾ ਨਾਰਮਲ ਹੀ ਦੇ ਦੂਗੀ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਯਾਰ ਮੁੱਲ ਕਰਾਉਂਦਾ 80 ਵਾਲਾ, 82 ਵਾਲਾ, 76,000 ਦੇ ਆਪਾਂ ਦੇ ਦਾਂਗੇ।
ਠੀਕ ਹੈ, ਮਾੜਾ ਮੋਟਾ ਛੋਟ ਛੱਪਾ ਕਰਦਾ।
ਹਾਂ, ਛੋੜ ਛੱਪਾ ਕਰ ਦਾਂਗੇ।
ਤੋਰ ਦੀ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਪੂਰੀ ਰਾਜੀ ਸਮੀ ਪਲੀ ਵੀ। ਤੇ ਬਾਕੀ ਥਣਾਂ ਦੇ ਵਿੱਚ ਵਿੱਥੀ ਦੇਖੋ, ਮੂਹਰਲੇ ਥਣਾਂ 'ਚ ਫੁੱਟ ਦੀ ਵਿੱਥੀ ਤੇ ਮਗਰਲੇ 'ਚ ਗਿੱਠ ਗਿੱਠ ਦੀ ਵਿੱਥੀ। ਤੇ 76,000 ਰੇਟ ਆ ਦੇਣ ਲੈਣ ਜਿਹੜਾ। ਇੱਕ ਗੱਲ ਮੈਂ ਹੋਰ ਦੱਸਦਾ, ਇੱਥੇ 76,000 ਰੇਟ ਤਾਂ ਗਾ ਵੀਰ ਦੀ ਖਰੀਦੀ ਵੀ ਆ। ਜੇ ਇਹੀ ਝੋਟੀ ਕਿਸੇ ਦੇ ਘਰੇ ਹੁੰਦੀ, M29 ਹੁੰਦੀ, 14 70 10 ਦੀ ਹੁੰਦੀ, ਤਾਂ ਰੇਟ ਇਹਦਾ 1,25,000 30,000 ਰੁਪਏ ਹੋਣਾ ਸੀਗਾ। ਸੋ ਇੱਥੇ ਮੰਨ ਕੇ ਚੱਲੋ ਸੀਮੈਂਟ ਕੰਧ ਤੋਂ ਢੇੜਿਆ ਪਿਆ ਸਾਰਾ, ਇਕੱਲੀ ਕੰਧ ਹੀ ਢਾਉਣ ਵਾਲੀ ਰਹਿੰਦੀ ਆ, ਉਹ ਤੁਸੀਂ ਮਰਜ਼ੀ ਨਾਲ ਢਾਹ ਲਿਓ ਆ ਕੇ।
ਹਾਂਜੀ, ਇੱਕ ਹੈ ਵੀ ਦੋ ਆ ਵੀਰੇ।
ਆਮ ਜੇ ਘਰੇ ਹੁੰਦੀ ਤਾਂ 1.25 ਲੱਖ ਮੁੱਲ ਹੋਣਾ ਸੀ।
ਹਾਂ, ਆਰਾਮ ਨਾਲ ਵੀਰੇ।
ਉਹਨਾਂ ਨੇ ਕਹਿੰਦੇ 70 5 70 ਦੀ ਆ, M29 ਦੀ ਆ, ਫਿਰ 29 ਦੀ ਆ, ਪਰ ਆਪਾਂ 76 ਚ ਮਾਨਤਾਨ ਕਰਦਾ, ਜਾਇਜ਼ ਗੱਲ ਆ।
ਬਸ, ਹਾਂ ਬਸ। ਐਂ ਹਾਂ, ਮਾਨਤਨ ਕਰ ਦਾਂਗੇ ਵੀਰੇ। ਹਾਂਜੀ।
ਤੇ ਦੂਜੇ ਨੰਬਰ ਜਿਹੜੀ ਬੈੜ ਦੇਖੀ ਜਾਂਦੇ ਆ।
ਹਾਂਜੀ ਵੀਰੇ, ਦੂਜੇ ਸੂਏ ਸੂੰਦੀ ਆ ਤੇ ਮੂੰਹੋਂ ਚਾਰ ਦੰਦ ਆ।
ਠੀਕ ਹੈ, ਦੂਜੇ ਸੂਏ, ਮੂੰਹ ਚਾਰ ਦੰਦ, ਪਹਿਲਾਂ ਫਿਰ ਖੀਰੀ ਖੂਰੀ ਸੂਈ ਵੀ ਆ ਹਨਾ।
ਹਾਂਜੀ, ਚਾਰ ਦੰਦ। ਹਾਂਜੀ, ਖੀਰੀ ਦਾ ਦੰਦ ਪੱਟ ਕੇ ਦਿਖਾ ਦੇ।
ਠੀਕ ਹੈ, ਮਾੜੇ ਮਾੜੇ ਫੋਟਾ ਜ਼ਰੂਰ ਆ ਸਿੰਘਾਂ 'ਚ।
ਹਾਂਜੀ, ਸਿੰਘ ਮਾਰਦੀ ਕਰ ਸੀਲ ਸਲੱਗ ਪੂਰੀ ਹੈ, ਕੋਈ ਹੋਈ ਨਹੀਂ ਚੱਲ ਜਿੱਧਰ ਦੀ ਮਰਜ਼ੀ ਬਹਿ ਜਾ ਕਰ।
ਕਿੰਨਾ ਕੁ ਦੁੱਧ ਪਾ ਦੂਗੀ ਐਵਰੇਜ,
ਦੁੱਧ ਵੀਰੇ ਪਲੂਣ ਦਾ 26 27 ਕਿਲੋ ਦਿੱਤਾ ਹੋਇਆ।
ਕਿੰਨਾ ਮੰਨ ਕੇ ਚੱਲੇ ਬੰਦਾ?
ਮੰਨ ਕੇ ਹੁਣ ਆਪਾਂ ਜੇ ਚੰਗੀ ਸੇਵਾ ਕਰ ਲੂ ਬੰਦਾ, ਠੀਕ ਆ, ਬਾਹਰ ਵੀ ਚੋਲੂ 26 27 ਤੋਂ 25 ਕਿਲੋ ਦੀ ਆਪਾਂ ਗਾਰੰਟੀ ਆਪਾਂ
24 ਕਿਲੋ 20 ਤੋਂ ਪਾਰ ਵਾਲੀ ਤਾਂ ਹੈਗੀ ਆ, 22 23 ਤੋਂ ਪਾਰ ਚੱਲੂ।
ਹੈਗੀ ਹੈਗੀ ਯਾਰ, 24 25 ਦੀ ਗਾਰੰਟੀ ਆਪਾਂ ਲਾਵਾਂਗੇ ਵੀਰੇ ਯਾਰ।
ਰੇਟ ਇਹਦਾ ਕੀ ਰਹੂਗਾ?
ਰੇਟ ਯਾਰ ਵੀਰੇ ਦਾ ਮੁੱਲ ਤਾਂ ਕਿੰਨਾ ਮਰਜ਼ੀ ਕਰਾ ਲਾ, ਇੱਕ 10 ਕਰਾ ਲਾ, 15 ਕਰਾ ਲਾ, ਠੀਕ ਆ, 95,000 ਦੇਵਾਂਗੇ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ, ਦੂਜਾ ਸੂਆ ਸੂੰਦੀ ਪਈ ਆ ਤੇ ਕੱਲੇ ਸਿੰਗ ਆ ਮਾੜੇ ਮਾੜੇ ਜਿਹੇ ਇਹਦੇ, ਤੇ 95,000 ਦੀ ਵੀਰ ਕਹਿੰਦਾ ਵਹਿੜ ਆਪਾਂ ਦੇਣੀ ਹੈਗੀ। ਤੇ ਦਿਨ ਕਿਆ ਕੱਢਦੀ ਆ ਹਜੇ?
ਜਾਣਾ ਵੀਰੇ ਦੇ 9 ਤਰੀਕ ਨੂੰ ਦਿਨ ਪੂਰੇ ਆ।
9 ਤਰੀਕ ਨੂੰ 10 ਦਿਨਾਂ 'ਚ ਸੂਣ 'ਚ ਬਾਕੀ ਪਿਆ। ਲੇਵਾ ਫਾੜੀ ਵਾਲਾ, ਜਿੰਦ ਜਾਨ, ਕੱਦ ਕਾਠ, ਬਿਊਟੀ ਵਗੈਰਾ ਵਹਿੜ ਦੇ ਉੱਪਰ ਬਹੁਤ ਜ਼ਿਆਦੇ ਆ। ਤੇ
ਯਾਰ ਆਹ ਦੰਦ ਵੀ ਦਿਖਾ ਦੇ ਲੈ, ਕੋਈ ਐ ਨਹੀਂ ਵੀ ਇੱਕ ਦੰਦ ਕਹੀ ਜਾਂਦੇ ਐਵੇਂ।
ਠੀਕ ਹੈ, ਕੱਢਦੀ ਆ ਚੌਕ ਵਾਲੇ ਹਨਾ।
ਹਾਂ ਵੀ ਇਹ ਕਹਿਣ ਤੇ ਹੁੰਦਾ ਵੀ ਤੁਹਾਨੂੰ ਕਹਿੰਦਾ ਬੰਦਾ।
ਠੀਕ ਹੈ, ਸੋ ਝੋਲੀ ਝਾਲੀ ਦੇਖੋ ਵਹਿੜ ਦੀ ਪੂਰੀ ਚੰਗੀ ਸਾਫ ਸੁਥਰੀ। 24 25 24 22 23 ਇੱਥੇ ਕਿਤੇ ਦੁੱਧ ਚੱਲਣ ਵਾਲੀ ਵਹਿੜ ਹੈਗੀ ਆ। 95,000 ਦੇ ਵਿੱਚੋਂ ਮਾਨਤਾਨ ਘਰ ਆਇਆਂ ਦਾ ਹੋ ਜਾਊਗਾ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਕਹਿਣ ਦੀ ਗੱਲ ਨਹੀਂ, ਇੱਕ ਇਹ ਗੁੰਦੀ ਵੀ ਹੈ ਜਮਾ ਨਾੜਾ ਨਾਲ।
ਵੱਡੀ ਵੱਡੀ ਬਹੁਤ ਆ ਵੀਰੇ ਯਾਰ।
ਠੀਕ ਹੈ, ਐਦੇ ਅੱਗੇ ਤੀਜੇ ਨੰਬਰ ਤੇ ਜਰਸੀ ਕ੍ਰਾਸ ਜੀ ਦੇਖੀ ਜਾਂਦੇ ਹਨਾ, ਸਾਰਾ ਭਾਂਤਾ ਮੇਲ ਜਾ ਗਿਆ ਇਹਦੇ 'ਚ।
ਹਾਂਜੀ ਹਾਂਜੀ, ਸਾਰਾ ਭਾਂਤਾ ਮੇਲ ਹੀ ਆ ਗਿਆ ਵੀਰੇ।
ਸੂਆਂ 'ਚ ਤਾਂ ਹੋਊ ਲੱਗਦਾ ਹਨਾ,
ਸੂਆਂ ਚ ਵੀਰੇ ਯਾਰ ਜਿੱਥੋਂ ਭੁੱਲੀ ਉਹ ਤੀਜਾ ਕਹਿੰਦੇ ਆ, ਠੀਕ ਆ, ਆਪਾਂ ਚੌਥਾ ਮੰਨ ਲਈਏ, ਹਾਂ ਤੇ 10ਵਾਂ ਮੰਨ ਲਈਏ, ਕਿੰਨਾ ਮੰਨ ਲਈਏ।
ਚਾਹੇ 10ਵਾਂ ਮੰਨ ਲੈ ਕੋਈ, ਸੂਆਂ 'ਚ ਜਾਵਾਂਗੇ ਬੈੜ।
ਹਾਂ, ਸੂਆਂ ਤੇ ਜਿਹੜੀ ਗੱਲ ਆ।
ਦਿਨ ਕਹਿ ਲੈਂਦੀ ਆ,
ਦਿਨ ਵੀਰੇ ਦੇ 5-6 ਤਰੀਕ ਨੂੰ ਦਿਨ ਪੂਰੇ ਆ।
ਦੁੱਧ ਕਿੰਨਾ ਕੁ ਚੱਲ ਜੂਗੀ?
ਦੁੱਧ ਵੀਰੇ ਜਿੱਥੋਂ ਆਪਾਂ ਲਈ ਆ ਬੰਦੇ 16 17 ਕਿਲੋ ਦੱਸ ਦਿੱਤੇ ਆ।
14 ਗਲੀ ਹੈਗੀ ਆ।
ਹਾਂ, ਇੰਨੇ ਗੱਲ ਹੈਗੀ ਆ।
ਰੇਟ ਕੀ ਰਹਿਣਾ ਇਹਦਾ?
ਰੇਟ ਵੀਰੇ ਯਾਰ ਜਾਇਜ਼ ਹੀ ਆ, ਵੀ ਬਾਹਲਾ ਚ ਹੋਣਾ ਨਹੀਂਗਾ, ਛੋਟ ਛਪਲਾ ਕੰਮ ਹੀ ਆ।
ਠੀਕ,
ਮੁੱਲ 40 ਕਰਾ ਲਏ, 42, 37 ਦਵਾਂਗੇ, ਦੇ ਦਾਂਗੇ।
35 ਦੇ ਦਾਂਗੇ ਤੋਰੀ ਬਾਹਰ ਨੂੰ। ਤੇ ਦਿਨ ਕੱਢ ਜੂ 5-4 ਹਜੇ ਹਨਾ।
ਹਾਂ, ਦਿਨ ਕੱਢ ਜੂ।
ਸੋ ਥਣ ਦੇਖੋ ਮੁੱਠੀ ਵਾਲਾ, ਕਿਆ ਬਾਤ ਆ। 35,000 ਦੀ ਵੀਰ ਕਹਿੰਦਾ ਬੈੜ ਦੇ ਦਾਂਗੇ, ਕ੍ਰਾਸ ਬੈੜ ਆ।
ਸੀਲ ਠੰਡੀ ਆ, ਚੋਣ ਚਾਣ ਬਹੁਤ ਚੰਗਾ ਲੱਗਿਆ ਵੀਰੇ।
ਠੀਕ ਹੈ, ਤੇ ਮਾੜੇ ਮਾੜੇ ਸਿੰਗ ਆ ਗੱਲੇ ਦੇ ਹਨਾ।
ਮਾਰਦੀ ਕਰਦੀ ਜਮਾਂ ਨੀ ਯਾਰ।
ਠੀਕ ਹੈ, ਸੋ ਬੈੜ ਪੂਰੀ ਰਾਜੀ ਸਮੀ ਬੜੀ, 35,000 ਦੀ ਬੈੜ ਤੁਹਾਡੀ ਗੱਡੀ ਚੜ ਜੂ।
ਇਹਦਾ ਕੀਪਾ ਖਿੱਚਣ ਲਾਇਆ ਮੈਂ ਮਿੰਟ ਇੱਕ ਜੱਗ ਤਾਂ ਨੂੰ ਹੁੰਦਾ ਗਾ।
ਮੰਨ ਲਈਏ ਵੀ ਕ੍ਰਾਸ ਬੈੜ ਆ, 13 14 14 ਕਿਲੋ ਦੁੱਧ ਵਾਲੀ ਹੈਗੀ ਆ।
ਆਰਾਮ ਨਾਲ ਵੀਰੇ, ਜਿੱਥੋਂ ਲਈ 16 ਕਿਲੋ ਪਰ ਉਹ ਚੋਇਆ ਵਾ।
ਠੀਕ ਹੈ, ਪਰ ਬੈੜ ਹੈਗੀ ਆ ਤੀਜੇ ਚੌਥਾ ਸੂਆ ਤੇ ਕੱਦ ਕਾਠ ਚੰਗਾ, ਭਲੀ ਪੁਲੀ ਵੀ ਚੰਗੀ ਆ। ਤਿੰਨ ਨਗ ਦਿਖਾਤੇ, 35,000 ਚ ਵੀ ਗਾਂ ਮਿਲੂ ਸੱਜਰ ਸੂਣ ਵਾਲੀ, ਤੇ ਲੱਖ 95 ਚ ਮਿਲੂਗੀ, ਤੇ 75,000 ਦੇ ਵਿੱਚ ਝੋਟੀ ਸੂਈ ਸਵਾਈ ਪਿੱਛੇ ਕੱਟੀ ਹਨਾ। 76 76 76 76,000, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ।
76,000।
ਨੰਬਰ ਬੋਲ ਦੀ ਆਪਣਾ।
6234 22395।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।